ਮੈਂ ਕੁਲਵਿੰਦਰ ਸਿੰਘ, ਪਿੰਡ ਹਰਦਿਆਲਿਆਣਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਵੋਟਾਂ ਦਾ ਜਿਹੜਾ ਦਿਨ ਆ ਉਹ ਚੱਲ ਰਹੇ ਹੈ ਤੇ ਅੱਜ ਸਤਾਈ ਤਰੀਕ ਹੋ ਗਈ ਹੈ, ਇੱਕ ਜੂਨ ਨੂੰ ਵੋਟਾਂ ਪੈਣੀਆਂ ਤੇ ਸਾਰੇ ਉਮੀਦਵਾਰਾਂ ਦੇ ਜਿਹੜੀ ਹੈ ਦਿਲਾਂ ਦੀ ਧੜਕਣ ਉਹ ਤੇਜ਼ ਹੋਈ ਵੀ ਹੈ, ਪਰ ਜਿਹੜੇ ਵੋਟਰ ਹੈ ਉਹ ਇਸ ਵਾਰ ਥੋੜ੍ਹੇ ਜਿਹੇ ਸੁਸਤ ਦਿਖਾਈ ਦੇ ਰਹੇ ਆ। ਉਹਨਾਂ ਦਾ ਜਿਹੜਾ ਇੰਟਰਸਟ ਆ ਉਹ ਵੋਟਾਂ ਵਿੱਚ ਘੱਟ ਹੈ। ਤੇ ਪਰ ਅ, ਜਿਵੇਂ ਕਿ ਕਹਿੰਦੇ ਆ ਵੀ ਜਿਹੜੀ ਪੰਜਾਬ ਹੈ, ਪੰਜਾਬ ਦੇ ਵਿੱਚ ਜੇਕਰ ਬੰਦਾ ਰਾਜਨੀਤੀ ਨਾਲ ਨਹੀਂ ਵੀ ਜੁੜਿਆ ਤਾਂ ਵੀ ਰਾਜਨੀਤੀ ਉਹਨੂੰ ਆਪਣੇ ਨਾਲ ਜੋੜ ਲੈਂਦੀ ਹੈ। ਤੇ ਜਿਵੇਂ ਹੁਣ ਆਪਣਾ ਦਿਨ ਤਿੰਨ ਚਾਰ ਰਹਿ ਗਏ ਆ ਤੇ ਬਹੁਤ ਹੀ ਜਿਹੜੇ ਇਹ ਮੁਕਾਬਲੇ ਆ ਉਹ ਫਸਵੇਂ ਹੋਣ ਜਾ ਰਹੇ ਆ ਤੇ ਕੋਈ ਸਮਝ ਨਹੀਂ ਲੱਗ ਰਹੀ ਇਸ ਵਾਰ ਵੀ ਕਿਹੜਾ ਉਮੀਦਵਾਰ ਜਿੱਤੂਗਾ ਤੇ ਕਿਹੜਾ ਕੀ ਹੈ, ਕੀ ਪੋਜੀਸ਼ਨ ਹੈ। ਤੇ ਉਸ ਨੂੰ ਸੰਬੰਧ ਵਿੱਚ ਰੱਖਦੇ ਹੋਏ ਅ, ਜਿਹੜੇ ਕਿ ਬਜ਼ੁਰਗ ਹੈ, ਉਹਨਾਂ ਦੀਆਂ ਜਿਹੜੀਆਂ ਵੋਟਾਂ ਹੈ ਉਹ ਪਹਿਲਾਂ ਪੈ ਰਹੀਆਂ। ਅੱਜ ਆਪਾਂ ਮੇਰੇ ਘਰੇ ਆਪਾਂ ਜਿੱਥੇ ਖੜੇ ਆ, ਮੇਰੇ ਦਾਦੀ ਜੀ ਹੈ ਜਿਹੜੇ ਕਿ ਬਿਆਸੀ ਤਿਰਾਸੀ ਸਾਲ ਦੀ ਉਮਰ ਆ ਉਹਨਾਂ ਦੀ, ਪਰ ਉਹਨਾਂ 'ਚ ਅੱਜ ਵੀ ਉਤਸ਼ਾਹ ਪੂਰਾ ਵੋਟ ਪਾਉਣ ਨੂੰ ਲੈ ਕੇ। ਅੱਜ ਉਹ ਆਪਣੀ ਵੋਟ ਪਾਉਣ ਜਾ ਰਹੇ ਆ। ਆਜੋ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆਂ ਵੀ ਉਹਨਾਂ ਦੇ ਕੀ ਵਿਚਾਰ ਆ ਵੋਟ ਨੂੰ ਲੈ ਕੇ। ਆਜੋ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ, ਤਿਆਰੀ ਹੋ ਗਈ ਵੋਟ ਪਾਉਣ ਦੀ?
ਹਾਂ, ਤਿਆਰੀ ਤਿਆਰੀ ਆ ਪੁੱਤ ਵੇ।
ਅੱਛਾ, ਘਰੇ ਵੋਟ ਪਾਉਣੀ ਅੱਜ?
ਅੱਜ ਘਰੇ ਵੋਟ ਪਾਉਣੀ ਹੈ।
ਅੱਛਾ, ਪਹਿਲਾਂ ਵੀ ਪਤ- ਕਦੇ ਪਾਈ ਸੀ ਘਰੇ ਵੋਟ?
ਨਹੀਂ, ਘਰੇ ਨਹੀਂ ਪਾਈ ਪੁੱਤ ਵੇ।
ਅੱਛਾ।
ਪਹਿਲਾਂ ਗੁਰਦੁਆਰੇ ਜਾਂਦੇ ਸੀ, ਹੁਣ ਮੇਰੇ ਕੋਲ ਲੱਤਾਂ ਨਹੀਂ ਕੰਮ ਕਰਦੀਆਂ।
ਅੱਛਾ ਅੱਛਾ, ਤਾਂ ਕਰਕੇ ਘਰੇ ਪਾਉਣੀ ਹੈ, ਹੈਂ?
ਹਾਂ, ਤਾਂ ਕਰਕੇ ਘਰੇ ਹੀ ਪਾਉਣੀ ਹੈ।
ਅੱਛਾ। ਆ ਵੀ ਫਿਰ ਲਈ ਹੈ, ਹੈਂ?
ਹਾਂ।
ਅੱਛਾ, ਵੋਟ ਉਹ ਦੂਜਾ ਆਪਣਾ ਵੋਟਰ ਕਾਰਡ ਹੈ। ਠੀਕ ਹੈ, ਠੀਕ ਹੈ। ਘਰੇ ਵੋਟ ਪਾਉਣੀ ਅੱਜ, ਹੈ?
ਹਾਂ, ਘਰੇ ਪਾਉਣੀ ਹੈ।
ਠੀਕ ਹੈ। ਤੁਸੀਂ ਤਾਂ ਬਹੁਤ ਵੋਟਾਂ ਵੇਖੀਆਂ ਹਨਾ?
ਬਹੁਤ ਵੇਖੀਆਂ ਪੁੱਤ ਵੇ।
ਅੱਛਾ।
ਹਾਂ, ਉਮਰ ਹੋ ਗਈ ਪੁੱਤ ਵੇ ਪੰਜਾਹ ਤੇ ਅੱਸੀ ਸਾਲ ਦੀ।
ਅੱਛਾ, ਪਚਾਸੀ ਸਾਲ ਦੀ ਉਮਰ ਹੋ ਗਈ ਹੈ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਆਪਣੇ ਤਾਂ ਘਰੇ ਵੀ ਵਾਧੂ ਰੌਣਕ ਮੇਲਾ ਲੱਗਦਾ ਸੀ ਵੋਟਾਂ ਵਿੱਚ ਹਨਾ?
ਹਾਂ, ਵਾਧੂ ਵਾਧੂ।
ਹਾਂ, ਸਾਰਾ ਜਦੋਂ ਬਾਪੂ ਜੀ ਦੀਆਂ ਵੋਟਾਂ ਹੁੰਦੀਆਂ ਸੀ।
ਹਾਂ। ਤੇਰੇ ਬਾਪੂ ਜੀ ਨੇ ਵੀਹ ਵਰੇ ਸਰਪੰਚੀ ਕੀਤੀ ਘਰੇ।
ਹੁਣ ਤਾਂ ਫਿਰ ਤੁਰਿਆ ਨਹੀਂ ਜਾਂਦਾ ਹੈ?
ਨਹੀਂ, ਹੁਣ ਨਹੀਂ ਤੁਰਿਆ ਜਾਂਦਾ ਪੁੱਤ ਵੇ।
ਅੱਛਾ। ਹਾਂ, ਬੇਬੇ ਵੀ ਦੋ ਤਿੰਨ ਸਾਲ ਹੋ ਗਏ ਆ ਬੈੱਡ ਤੇ ਹੀ ਪਏ ਆ, ਪਰ ਵੋਟ ਪਾਉਣ ਦਾ ਉਹਨਾਂ ਦਾ ਉਤਸ਼ਾਹ ਅੱਜ ਵੀ ਹੈਗਾ। ਵੋਟ ਪਾਉਣ ਦਾ ਚਾਅ ਪੂਰਾ ਅੱਜ ਹੈ?
ਚਾਅ ਪੂਰਾ, ਜਦੋਂ ਜੇ ਜ਼ਿੰਦਗੀ ਕੰਮ ਕਰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਇਹ ਸੀ ਮੇਰੇ ਦਾਦੀ ਜੀ ਜਿਹੜੇ ਕਿ ਅੱਜ ਇਹਨਾਂ ਦੇ ਅਹ, ਜੋ ਕਿ ਹੁਣ ਸਰਕਾਰ ਵੱਲੋਂ ਇਹ ਕਿਹਾ ਗਿਆ ਵੀ ਜਿਹੜੇ ਬਜ਼ੁਰਗ ਆ ਨਹੀਂ ਤੁਰ ਫਿਰ ਸਕਦੇ ਜਾਂ ਬਿਮਾਰ ਆ, ਉਹਨਾਂ ਦੇ ਘਰੇ ਜਾ ਕੇ ਆਪਾਂ ਵੋਟਾਂ ਪਾ ਸਕਦੇ ਹਾਂ। ਉਸ ਸੰਬੰਧ ਵਿੱਚ ਅੱਜ ਇਹਨਾਂ ਦੀ ਜਿਹੜੀ ਵੋਟ ਆ ਉਹ ਘਰੇ ਪਾਉਣ ਆ ਰਹੇ ਆ ਜਿਹੜੇ ਆਪਣੇ ਇੱਥੋਂ ਦੇ ਅਹ, ਅਫਸਰ ਹੈਗੇ ਆ ਜਿਹਨਾਂ ਦੀ ਡਿਊਟੀ ਲੱਗੀ ਵੀ ਆ ਪੋਲਿੰਗ ਆਪਣੇ ਪੋਲਿੰਗ ਬੂਥਾਂ ਤੇ, ਉਹ ਅੱਜ ਵੋਟ ਪਾਉਣ ਆਉਣਗੇ ਤੇ ਦਾਦੀ ਨੂੰ ਪੂਰਾ ਉਤਸ਼ਾਹ ਹੈ। ਮੈਂ ਵੀ ਸਾਰੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਵੀ ਜਿਸ ਮਰਜ਼ੀ ਪਾਰਟੀ ਨੂੰ ਵੋਟ ਪਾਓ, ਪਰ ਸਾਰੇ ਵੋਟ ਜ਼ਰੂਰ ਪਾਓ। ਇਸ ਜਿਹੜਾ ਤਿਉਹਾਰ ਹੈ ਇਹ 'ਚ ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ। ਸੋ thank you, ਧੰਨਵਾਦ।